ਕਿੰਨਾ ਕੁ ਬਣਾਉਂਦੇ? ਮੈਨੂੰ ਲੱਗਦਾ ਰੱਖੀ ਦੀ ਨਹੀਂ ਹੈਗੀ, ਬਣਾਉਂਦੇ ਆ। ਹੋ ਗਿਆ ਕੰਮ? ਉਹ ਸਾਹਮਣੇ ਵਾਲੀ ਰਹਿ ਗਈ ਨਾ। ਫਿਰ ਮੈਨੂੰ ਟਾਈਲਾਂ ਵਾਲੇ ਦਾ ਨੰਬਰ ਦੇ ਕੇ ਜਾਇਓ, ਮੈਂ ਫਿਰ ਉਹਨੂੰ ਪੁੱਛਦੀ, ਉਹ ਤੋਂ ਐਸਟੀਮੇਟ ਲਵਾ ਲੈਂਦੀ ਆ ਵੀ ਕਿੰਨੇ ਕੁ ਲੱਗੂ, ਆਪੇ ਲੈ ਆਊਗਾ ਡਿਜ਼ਾਈਨ ਡਿਜ਼ਾਈਨ ਹਾਂ।
ਕੱਲ ਨੂੰ ਸੱਦਣਾ। ਸੀਮੈਂਟ।
ਹੈਂ?
ਸੀਮੈਂਟ ਆਹੀ ਆ।
ਸੀਮੈਂਟ ਲਗਾ ਲਓ।
ਕਿਹੜਾ ਫੋਨ?
ਉਹ ਟਾਇਲ ਨਾਲ ਹੀ ਲਵਾਉਣੀ ਆ, ਬਾਥਰੂਮ ਰੈਡੀ ਕਰਨਾ। ਮੈਂ ਅੱਜ ਹੀ ਜਾਣਾ, ਮੈਂ ਸ਼ਾਮ ਨੂੰ ਆਉਂਗੀ, 5-6 ਵਜੇ ਹੋਊਂਗੀ ਘਰ, ਫਿਰ ਉਦੋਂ ਮਤਲਬ।
ਗਾਲਾਂ ਨਾ ਕਰ ਦੇਈਂ ਮੰਮਾ ਤੂੰ। ਪਾਸਵਰਡ?
ਹਾਂਜੀ, ਠੀਕ।
23।
ਸੀਮੈਂਟ ਦਾ ਉਹ ਵੀ ਤੁਸੀਂ ਆਪੇ।
ਇੱਥੇ ਹੀ ਆ ਜਿਹੜੀਆਂ ਸਾਰੀਆਂ ਸਾਰੀਆਂ ਕਰ ਲਾ। ਕਾਲਾ ਕਰ ਦੇਣਾ।
ਉਹ ਗੁੱਡੀ ਵਾਲੇ ਟਾਇਰ ਪਾਈਂ ਇਹਨੂੰ। ਅੱਛਾ, ਉਹ ਦੂਏ ਨਾ ਪਾ ਦੀਂ, ਮੂਹਰੇ ਪਏ ਸੀ, ਮੈਂ ਵੀਡੀਓ ਚੱਕ ਕੇ ਭੇਜ ਦਿੱਤੀ।
ਗੁੱਡੀ ਵਾਲੇ ਪਾਉਣੇ ਆ?
ਹਾਂ, ਗੁੱਡੀ ਵਾਲੇ, ਟਰੈਕਟਰ ਗੁੱਡੀ ਵਾਲੇ ਆ ਵੀ, ਪਹਿਲਾਂ ਹੋਰ ਪਏ ਸੀ ਮੂਹਰੇ ਬਾਹਰ।
ਉਹ ਤਾਂ ਉੱਦਾਂ ਪਏ ਸੀਗੇ।
ਆਹੋ, ਟਰੈਕਟਰ ਗੁੱਡੀ ਵਾਲੇ ਕਿਹਾ ਹੁਣ। ਨਾ। ਇੰਨੇ ਜੋਗਾ ਤੇਰਾ ਫੋਨ ਹੈਗਾ?
16।
ਇਹਦੀ ਉਹ ਕਿੰਨੀ ਆ? 157। ਇਹਦੀ ਬਣਦੀ ਜਿੱਦਾਂ ਮਤਲਬ 60K ਬਣਦੀ ਹੁੰਦੀ ਸੀ ਨਾ ਵੀਡੀਓ।
ਹੋ ਗਈਆਂ?
120 ਵੀ ਬਣਦੀ ਆ।
120 ਬਣਦੀ ਆ?
120।
ਹੁੰਦੀ ਆ, ਉਹ ਤਾਂ ਹੁੰਦੀ ਆ।
ਹੋ ਗਈਆਂ?
ਆਹੋ।
ਹਲੇ ਹੋਈਆਂ ਨਹੀਂ।
ਉਹ ਆ ਗਈ ਆ ਭਰਾਵਾ, ਫੋਨ ਹੀ ਤੇਰਾ ਛੋਟਾ ਆ।
ਛੋਟਾ ਨਹੀਂ ਹੈ ਕਿੱਥੇ?
ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਲੱਡੂ ਨੇ ਸਟਾਰਟਿੰਗ ਦੇ ਵਿੱਚ ਕੁਝ ਨਹੀਂ ਬੋਲਿਆ, ਅਸੀਂ ਕਿੱਥੇ ਜਾ ਰਹੇ ਹਾਂ, ਕੀ ਕਰਨ ਜਾ ਰਹੇ ਹਾਂ। ਸੋ ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦੇਵਾਂ। ਅਸੀਂ ਹੈਗੇ ਆ, ਕਿਹੜਾ ਰੋਡ ਆ ਉਹ?
ਇਹ ਹੈਗਾ ਜੰਮੂ ਵਾਲਾ।
ਜੰਮੂ ਵਾਲਾ ਰੋਡ। ਬਹੁਤ ਬਹੁਤ, ਪਠਾਨਕੋਟ ਰੋਡ ਤੇ ਬਹੁਤ ਟ੍ਰੈਫਿਕ ਆ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਵਲੌਗ 'ਚ ਮੈਂ ਤਿੰਨ ਚਾਰ ਵਲੌਗ ਪਾ ਦਿੱਤੇ ਕਿ ਸਾਡੇ ਘਰ ਵਿਆਹ ਆ, ਹਨਾ, ਤੇ ਅਸੀਂ ਉਹਦੇ ਰਿਗਾਰਡਿੰਗ ਆਪਣਾ ਸ਼ਾਪਿੰਗ ਸ਼ੂਪਿੰਗ ਕਰਦੇ ਫਿਰਦੇ ਆ। ਚੁੱਪ ਕਰ ਜਾ ਤੂੰ, ਹੈ ਕਿ ਤੈਨੂੰ ਪਤਾ ਨਾ, ਚੁੱਪ, ਪਤਾ ਹੀ ਹੈ ਸਾਰਿਆਂ ਨੂੰ। ਤੇ ਹਨਾ, ਫਿਰ ਅਸੀਂ ਹਨਾ ਵੈਡਿੰਗ ਅੱਜ ਜਿੱਥੇ ਜਾ ਰਹੇ ਆ, ਉਹ ਆਪਾਂ ਜਾ ਰਹੇ ਆ, ਮੈਨੂੰ ਪਿੰਡ ਦਾ ਨਾਂ ਭੁੱਲ ਗਈ। ਆਪਾਂ ਇੰਸਟਾਗ੍ਰਾਮ ਤੇ ਉਹਨਾਂ ਦਾ ਪੇਜ ਦੇਖਿਆ ਸੀਗਾ, ਕਲਾਸਿਕ ਵੈਡਿੰਗ ਕਾਰਜ਼। ਹੁਣ ਤੁਸੀਂ ਕਹੋਗੇ ਵੀ ਕੁੜੀ ਦਾ ਵਿਆਹ ਆ, ਸਾਡੇ ਘਰ ਕੁੜੀ ਦਾ ਹੀ ਵਿਆਹ, ਵੀ ਉਹਦੇ ਲਈ ਕਾਰਜ਼ ਦੀ ਕੀ ਲੋੜ ਆ, ਬਟ ਨਹੀਂ, ਅਸੀਂ ਸੋਚਿਆ ਚਲੋ ਦੋ ਚਾਰ ਕਾਰਾਂ ਹੋਣਗੀਆਂ ਨਾ, ਸੋਹਣੀਆਂ ਵਧੀਆ ਲੱਗਦੀਆਂ ਆ। ਚਲੋ ਆਪਣੇ ਵਿਆਹ 'ਚ ਚਾਅ ਨਹੀਂ ਪੂਰੇ ਕੀਤੇ, ਕਿਸੇ ਹੋਰ ਦੇ ਵਿਆਹ 'ਚ ਚਾਅ ਪੂਰੇ ਕਰ ਲੈਂਦੇ ਆ। ਤੇ ਅਸੀਂ ਦੇਖਣ ਜਾ ਰਹੇ ਹਾਂ ਵੈਡਿੰਗ ਕਾਰਜ਼। ਇਹ ਹੈਗਾ ਇੱਧਰ ਦਸੂਹੇ ਤੋਂ ਅੱਗੇ ਗੜਦੀ, ਕਿਹੜਾ ਪਿੰਡ ਆ?
ਗੜਦੀਵਾਲ।
ਗੜਦੀਵਾਲ, ਗੜਦੀਵਾਲ ਪਿੰਡ ਆ, ਉੱਥੇ ਪਿੰਡ ਆ ਕਿ ਸਿਟੀ ਆ ਗੜਦੀਵਾਲ, ਉੱਥੇ ਜਾ ਰਹੇ ਆ।
ਬਾਕੀ ਜਾ ਕੇ ਦੱਸਦੇ ਆ।
ਬਾਕੀ ਜੋ ਵੀ ਇਨਫੋਰਮੇਸ਼ਨ ਆ ਉੱਥੇ ਵੀਰ ਹੁਣਾਂ ਨਾਲ ਮਿਲ ਕੇ ਕਾਰਾਂ ਕੂਰਾਂ ਦੇਖ ਕੇ ਫਿਰ ਫਾਈਨਲ ਕਰਦੇ ਆ ਦੋ ਤਿੰਨ ਕਾਰਾਂ ਹਨਾ ਵਿਆਹ ਦੇ ਵਿੱਚ। ਤੇ ਲੱਡੂ ਆਪਾਂ ਨਾਲ ਚੱਕਿਆ ਹੋਇਆ ਆ, ਇਹਨੂੰ ਜ਼ਿਆਦਾ ਹੀ ਸ਼ੌਂਕ ਹੈ ਇਹਨੂੰ ਗੱਡੀਆਂ ਦਾ, ਇਹਨੂੰ ਜ਼ਿਆਦਾ ਨੌਲੇਜ ਆ। ਖਾਣ ਦੇ ਹੀ ਸੁਪਨੇ।
ਇਹਨੂੰ ਮੈਂ ਖਾਣ ਦਾ ਵੀ ਬਹੁਤ ਸ਼ੌਂਕ ਆ, ਗੱਡੀਆਂ ਦਾ ਨਹੀਂ ਹੈਗਾ। ਬਾਅਦ ਚ ਇਹਨੂੰ ਖਾਣ ਤੋਂ ਬਾਅਦ ਇੱਕ ਕੰਮ ਹੋਰ ਦਾ ਸ਼ੌਂਕ ਆ, ਉਹ ਮੈਂ ਦੱਸ ਨਹੀਂ ਸਕਦਾ।
ਤੇ ਇਹਨੂੰ ਗੱਡੀਆਂ ਦੀ ਨੌਲੇਜ ਹੁੰਦੀ ਆ ਥੋੜੀ ਜਿਹੀ, ਇਹਨੂੰ ਪਤਾ ਆ ਹਨਾ ਕਿਹੜੀ।
ਆਪਾਂ ਮਰਸਡੀਜ਼ ਗੱਡੀ ਕਰਨੀ ਆ ਮਾਸੀ ਦੇ ਵਿਆਹ ਤੇ।
ਮਾਸੀ ਦੇ ਵਿਆਹ ਤੇ, ਲੱਡੂ ਦੀ ਮਾਸੀ ਦਾ ਵਿਆਹ ਆ ਤੇ ਅਸੀਂ ਉਹ ਚੱਲੇ ਆ।
ਲੜਦਾ ਰਹਿੰਦਾ ਮਾਸੀ ਨਾਲ।
ਆਹੋ, ਮਾਸੀ ਨਾਲ ਲੜਦਾ ਹੁੰਦਾ, ਉਹਨੂੰ ਪਤਾ ਕੀ ਕਹਿੰਦਾ ਹੁੰਦਾ, ਕਹਿੰਦਾ ਘਰੋਂ ਨਿਕਲ ਜਾ, ਨਿਕਲ, ਨਿਕਲ ਜਾ। ਤੇ ਚਲੋ ਫਿਰ ਬਾਕੀ ਦੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਦਿੰਦੇ ਆ ਵੀ ਕਿਹੜੀ ਕਿਹੜੀ ਗੱਡੀ ਅਸੀਂ ਫਾਈਨਲ ਕਰ ਰਹੇ ਆ।
ਓਏ ਲੱਡੂ, ਤੇਰੇ ਝੂਟੇ ਦੇਣੇ ਅੱਜ ਇੱਥੇ।
ਠੀਕ ਰਿਹਾ ਤੁਹਾਨੂੰ ਪ੍ਰੋਬਲਮ? ਟ੍ਰੈਫਿਕ ਸਿਰਫ ਉੱਥੇ ਹੀ ਹੁੰਦੀ ਹੈ, ਉਹ ਐਕਚੁਅਲੀ ਰਸਤਾ ਬਹੁਤ ਛੋਟਾ ਹੈ।
ਹਾਂ, ਜਿਹੜਾ ਉਹ ਤੁਸੀਂ ਕਿਹਾ ਸੀ ਗੁਰਦੁਆਰੇ ਦੇ ਕੋਲ ਨਹੀਂ ਮੁੜਨਾ, ਇਹ ਤਾਂ ਸਿੱਧਾ ਆ ਜਾਂਦਾ ਹੈ ਨਾ? ਥੋੜਾ ਥੋੜਾ 2-4 ਕਿਲੋਮੀਟਰ ਵੱਧ
ਐਕਚੁਅਲੀ ਨਾ ਉੱਥੇ ਹੈਗੀ ਹੈ ਮਿਲ, ਗੰਨਾ ਮਿਲ ਹੋਣ ਕਰਕੇ ਉਹ ਫਿਰ ਉੱਥੇ ਗੰਨੇ ਦੀਆਂ ਟਰਾਲੀਆਂ ਲੱਗੀਆਂ ਹੁੰਦੀਆਂ ਨੇ। ਲੰਘ ਤੁਸੀਂ ਸਕਦੇ ਸੀ ਉੱਥੋਂ ਦੀ, ਪਰ ਫਿਰ ਵੀ ਉਹ ਥੋੜਾ ਪਿੰਡ ਚੋਂ ਨਿਕਲਣਾ ਪੈਂਦਾ, ਜੇ ਤੁਸੀਂ ਰੋਡ ਟੂ ਰੋਡ ਆਏ।
ਨਹੀਂ, ਸਹੀ ਆ ਬਾਈ, ਬੜਾ ਸਿੱਧਾ ਸਿੱਧਾ ਰਸਤਾ, ਨਾਲੇ ਕੋਈ
ਨਹੀਂ, ਮੈਨੂੰ ਇਦਾਂ ਸੀਗਾ ਵੀ ਮੈਂ ਕਿਹਾ ਵੀ ਸ਼ਾਇਦ ਰੋਡ ਖਰਾਬ ਨਾ ਹੋਵੇ, ਕੀ ਰਿਸਕ ਲੈਣਾ ਵਿੱਚ ਦੀ ਨਾ, ਇੱਧਰ ਦੀ ਸਿੱਧੇ। ਇਹ ਤੁਹਾਡਾ ਬੇਟਾ?
ਹਾਂਜੀ, ਇਹ ਤਾਂ ਐਕਚੁਅਲੀ ਜਿਵੇਂ ਕੱਲ ਗੱਲ ਚੱਲੀ ਕਿ ਤੁਸੀਂ ਆਣਾ ਹੈ।
ਹਾਂਜੀ।
ਇਹ ਪਹਿਲਾਂ ਹੀ ਰੈਡੀ, ਇਹ ਰਾਤ ਨੂੰ ਸੌਣ ਲੱਗਿਆ ਵੀ ਇਹਨੇ ਟਾਈਮ ਪੂਰਾ ਸੈੱਟ ਕਰਕੇ ਰੱਖਿਆ ਕਿ ਮਤਲਬ ਮੈਂ ਨਾਲ ਹੀ ਜਾਣਾ, ਕਿ ਜੇ ਤੁਸੀਂ 5 ਵਜੇ ਜਾਣਾ, 5 ਹੀ ਜਾਣਾ। ਮੈਂ ਕਿਹਾ ਤੁਸੀਂ ਲੇਟ ਆ ਜਾਓ।
ਪਤਾ?
ਫਾਦਰ ਸਾਹਿਬ ਨਾਲ ਆ ਜਾਓ।
ਪਤਾ ਤੈਨੂੰ ਕੌਣ?
ਗਿਫਟੀ ਵਾਲਾ।
ਪਟਿਆਲਾ। ਗੜ੍ਹਦੀਵਾਲਾ।
ਰੇਂਜ ਰੋਵਰ ਖੜੀ ਆ ਜੀ ਇੱਧਰ। ਤੇ ਆਹ ਜੀਪ ਹੈ ਉਧਰ ਵੀ ਬਹੁਤ ਬਹੁਤ ਖੜੀਆਂ ਵਧੀਆ ਵਧੀਆ। ਤੇ ਆਹ ਗੱਡੀ ਦੇ ਅਲੋਏ ਬਹੁਤ ਸੋਹਣੇ ਆ, ਆਹ ਵਾਲੇ ਵੀ ਲਾਲ ਰੰਗ ਦੇ, ਇਹਦੇ ਵੀ ਬਹੁਤ ਸੋਹਣੇ ਆ। ਉਹ ਠੰਡੀ ਲੱਗੀ ਜਾਂਦੀ ਭਾਜੀ।
ਅਸੀਂ ਆਏ ਤੇ ਘੁੰਮ ਕੇ।
ਓਕੇ, ਆ ਚਾਹੀਦਾ ਫੋਨ ਬਣਾਉਣੀ ਤਾਂ ਨਹੀਂ ਵਿੱਚ ਆ ਲੈ ਆਹਾ ਵਲੌਗ।
ਤੇ ਹੁਣ ਆਪਾਂ ਡਰਾਈਵ ਕਰ ਰਹੇ ਆ, ਮਤਲਬ ਵਿੱਚ ਬੈਠੀ ਆ, ਮੈਂ ਨਹੀਂ ਖੁਦ ਡਰਾਈਵ ਕਰ ਰਹੀ, ਵੀਰ ਹੁਣੀ। ਇਹ ਵਿੰਟੇਜ ਕਾਰ ਆ। ਕਿਹੜੀ ਕਾਰ ਸੀ ਇਹ?
ਇਹ ਵਿੰਟੇਜ ਕਾਰ ਹੈ ਜੀ, ਕਲਾਸਿਕ ਫੀਏਟ ਕਾਰ ਹੈ ਜੀ।
ਫੀਏਟ ਕਾਰ ਆ। ਤੇ ਫੀਏਟ ਕਾਰ ਜਿਹਦੀ ਕਿ ਅੱਜ ਕੱਲ ਵਿਆਹ ਸ਼ਾਦੀਆਂ 'ਚ ਕਾਫੀ ਡਿਮਾਂਡ ਆ। ਤੇ ਸਾਊਂਡ ਤਾਂ ਤੁਹਾਨੂੰ ਪਤਾ ਲੱਗਦਾ ਹੀ ਹੋਣਾ ਆ, ਸਾਊਂਡ ਬੜਾ ਘੈਂਟ ਆ ਇਹਦਾ।
ਹਾਂਜੀ, ਇਹਨੂੰ ਐਗਜ਼ੌਸਟ ਲੱਗੇ ਹੋਏ ਨੇ।
ਇੱਕ ਗੱਲ ਹੋਰ ਬਾਈ, ਪੁਸ਼ ਬਟਨ ਸਟਾਰਟ ਆਉਂਦੀ ਪਿੱਛੇ ਹੋਈ ਹੈ?
ਹਾਂਜੀ।
ਕੰਪਨੀ ਵੱਲੋਂ?
ਨਹੀਂ ਜੀ, ਇਹਦਾ ਐਕਚੁਅਲੀ ਨਾ ਇਹਦਾ ਪੁਰਾਣਾ ਸਵਿਚ ਸੀ, ਉਹ ਸਟਾਰਟਰ ਖਰਾਬ ਹੋਣ ਕਰਕੇ ਨਾ ਇਹਨੂੰ ਅਸੀਂ ਇਹ ਜੁਗਾੜ ਸਵਿਚ ਲਗਾਇਆ।
ਇਹ ਤਾਂ ਬਹੁਤ ਗੱਲ ਬਹੁਤ ਵਧੀਆ ਲੱਗੀ ਮੈਨੂੰ।
ਇਹ ਆਮ ਬੱਸਾਂ ਟਰੱਕਾਂ ਦੇ ਵਿੱਚ ਲੱਗਿਆ ਹੁੰਦਾ ਆ।
ਅੱਛਾ।
ਤੇ ਇਹ ਜਿਵੇਂ ਸਮਝ ਲਓ ਬੱਸ ਦਾ ਹੀ ਸਵਿਚ ਲਾਇਆ ਜਾਂ ਟਰੈਕਟਰ ਦਾ ਕਹਿ ਸਕਦੇ ਹੋ ਤੁਸੀਂ।
ਉਹ ਕਿੰਨੀ ਸਪੀਡ ਤੇ ਜਾਂਦੀ ਹੈ ਇਹ?
ਇਹ 130 ਤੇ ਪਹੁੰਚ ਜਾਂਦੀ ਹੈ।
ਮੈਂ ਡਰਾਈਵ ਕਰਨ ਲੱਗੀ। ਉਹ ਯਾਰ ਇਹਨੂੰ ਖੋਲੋ, ਕਿੱਥੋਂ ਖੁੱਲਣੀ ਹੈ? ਓਕੇ, ਹੁਣ ਮੈਂ ਡਰਾਈਵ ਕਰਨ ਲੱਗੀ ਆ। ਗੰਗੇ ਨਾਲ ਬੈਠੇਗਾ, ਫੜ ਵਲੌਗ ਬਣਾ, ਨਾਲੇ ਵੀਡੀਓ ਬਣਾ ਲਈ ਮੇਰੇ ਸੋਹਣੀ ਆਈ ਆ। ਫੋਨ ਸਿੱਧਾ ਫੜ ਕੇ ਬਣਾਈ, ਤੈਨੂੰ ਬਣਾਉਣੀ ਨਹੀਂ ਆਉਂਦੀ।
ਬਸ ਭੁਲੇਖਾ ਨਾ
ਅਰੇ ਹੋ ਗਿਆ ਥੱਲੇ।
ਜਦ ਆਪਾਂ ਕਿਹੜਾ ਇੰਨੀ ਲੇਟ।
ਇੱਥੇ ਦੇਖੋ, ਆਹ ਦੇਖ।
ਸੋ ਅਸੀਂ ਰਾਈਡ ਰੂਈਡ ਲੈ ਕੇ ਆ ਗਏ ਆ ਫੇਰ ਇੱਥੇ। ਮੈਂ ਹੁਣ ਲੱਡੂ ਨੂੰ ਪੁੱਛਣਾ ਵੀ ਉਹਨੂੰ ਕਿਹੜੀ ਕਾਰ ਚਾਹੀਦੀ ਆ।
ਹਾਂ, ਉਹ ਗੱਡੀ ਇੱਥੇ ਖੜੀ ਕਰੋ।
ਤੇ ਆਹ ਕਾਰਾਂ ਦੀ ਹੋਰ ਕਲੈਕਸ਼ਨ ਆ। ਆਹ ਕਿਹੜੀ ਕਾਰ ਆ? ਇਹ ਜੈਗੁਆਰ, ਇਹ ਜੈਗੁਆਰ ਆ। ਆਹ ਓਡੀ, ਮੈਨੂੰ ਕਾਰਾਂ ਦਾ ਪਤਾ ਨਹੀਂ। ਤੇ ਵੀਰ ਹੁਣਾਂ ਕੋਲ ਜੀ ਵੈਗਨ ਖੜੀ ਆ। ਰੇਂਜ ਰੋਵਰ ਦੀਆਂ ਦੋ ਕਲੈਕਸ਼ਨਸ ਆ ਇਹਨਾਂ ਦੇ ਕੋਲ, ਸਪੋਰਟਸ ਤੇ ਨਿਊ ਮਾਡਲ ਦੀ ਸਪੋਰਟਸ।
ਸਪੋਰਟਸ ਹੀ ਆ ਜੀ।
ਹਾਂਜੀ, ਤੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਇਹਨਾਂ ਦਾ ਆਫਿਸ ਦਿਖਾ ਦਿੰਦੀ ਆ। ਇਹ ਹੈਗਾ ਆ ਕਲਾਸਿਕ ਵੈਡਿੰਗਸ ਕਾਰਸ ਦੇ ਨਾਲ। ਤੇ ਸੌਰੀ, ਮੈਨੂੰ ਨਾ ਇਹਨਾਂ ਦਾ ਉਹ ਭੁੱਲ ਜਾਂਦਾ ਆ, ਸਿਟੀ ਕਿਹੜੀ ਆ?
ਗੜਦੀਵਾਲਾ।
ਗੜਦੀਵਾਲਾ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਆਪਣੇ ਦੁਆਬੇ ਦੇ ਵਿੱਚ ਆ। ਤੇ ਜਿਹੜੇ ਵੀ NRI ਵੀਰ ਮੇਰਾ ਵਲੌਗ ਵਗੈਰਾ, ਵੀਡੀਓ ਵਗੈਰਾ ਦੇਖਦੇ ਹਨਾ, ਉਹ ਇੱਕ ਵਾਰ ਉਹਨਾਂ ਨੂੰ ਇੱਧਰ ਉੱਧਰ ਕਿਤੇ ਜਾਣ ਦੀ ਨਹੀਂ ਲੋੜ। ਆਪਣਾ ਜਿੰਦਾ ਕਈ ਵਾਰ ਆਪਣੇ ਬਜਟ ਵਗੈਰਾ ਥੋੜਾ ਘੱਟ ਹੁੰਦਾ ਫੈਮਲੀਜ਼ ਦਾ ਹਨਾ, ਤੇ ਜੇ ਤੁਸੀਂ ਵਧੀਆ ਕਾਰ ਲੈਣੀਆਂ ਵਾ ਮਤਲਬ ਵੈਡਿੰਗਸ ਦੇ ਲਈ, ਤਾਂ ਤੁਸੀਂ ਵੀਰ ਹੁਣਾਂ ਦੇ ਨਾਲ ਕਲਾਸਿਕ ਵੈਡਿੰਗ ਕਾਰਸ, ਇਹਨਾਂ ਦਾ ਨੰਬਰ ਮੈਂ ਮੈਂਸ਼ਨ ਕਰ ਦੂੰਗੀ। ਆਹ ਚੈੱਕ ਕਰ ਲਿਓ, ਆਹ ਇਹਨਾਂ ਦਾ ਨੰਬਰ ਆ। ਮੈਂ ਉੱਦਾਂ ਵੀ ਪ੍ਰੋਫਾਈਲ ਤੇ ਲਗਾ ਦੂੰਗੀ ਨੰਬਰ ਇਹਨਾਂ ਦਾ, ਤੁਸੀਂ ਦੇਖ ਕੇ ਇਹਨਾਂ ਨੂੰ।
ਹੋਰ ਵੀ ਮਤਲਬ ਤਿੰਨ ਆਫਿਸ ਹੈਗੇ ਆ ਜੀ।
ਹਾਂਜੀ, ਇਹਨਾਂ ਦੀਆਂ
ਤੀਸਰਾ, ਸੌਰੀ, ਇਹ ਵਾਲਾ, ਸਾਡੇ ਦੋ ਆਫਿਸ ਹੋਰ ਆ, ਇੱਕ ਮੇਨ ਆਫਿਸ ਸਾਡਾ ਹੈਗਾ ਭੁਲੱਥ।
ਤੇ ਆ ਇਹਨਾਂ ਦਾ ਜੋ ਵੀ ਨੰਬਰ ਵਗੈਰਾ, ਸੌਰੀ, ਆਵਾਜ਼ ਕਲੀਅਰ ਨਹੀਂ ਆਊਗੀ, ਤੇ ਨੰਬਰ ਵਗੈਰਾ ਮੈਂ ਮੈਂਸ਼ਨ ਕਰਤੀ। ਬਾਕੀ ਛੋਟੀਆਂ ਮੋਟੀ ਡਿਟੇਲ ਆਪਾਂ ਅੰਦਰ ਬੈਠ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਲੈਂਦੇ ਆ ਕਿ ਅੱਜ ਕੱਲ ਕਿਹੜੀਆਂ ਕਾਰਾਂ ਦਾ ਜ਼ਿਆਦਾ ਟ੍ਰੈਂਡ ਆ, ਕਿਹਨਾਂ ਦੀ ਮਾਰਕੀਟਿੰਗ ਜ਼ਿਆਦਾ ਆ। ਤੇ ਬਾਕੀ ਫਿਰ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਲੱਡੂ ਫੜ।
ਇੱਧਰ ਦੀ ਆ ਜਾ।
ਸੇਵਕ ਆ ਗਿਆ।
ਵਲੌਗ ਬਣਾਉਣਾ।
ਆ ਜਾ। ਸਬਸਕ੍ਰਾਈਬਰ ਮਿਲ ਗਏ।
ਹੈਂ?
ਮੈਂ ਕਿਹਾ ਸਬਸਕ੍ਰਾਈਬਰ ਮਿਲ ਗਏ।
ਸਬਸਕ੍ਰਾਈਬਰ ਨਹੀਂ, ਫਾਲੋਅਰਸ।
ਕੰਮ ਕਾਰ ਵਧੀਆ?
ਕੰਮ ਕਾਰ ਬਹੁਤ ਵਧੀਆ ਜੀ। ਫਰਨੀਚਰ ਦਾ ਕੰਮ ਸਾਡਾ।
ਫਰਨੀਚਰ ਦਾ?
ਇਹਨੂੰ ਗੱਡੀਆਂ ਦਾ ਸ਼ੌਕ ਆ। ਇਹ ਕਹਿੰਦਾ ਮੈਂ ਇਹ ਕਰਨਾ।
ਹਾਂ, ਨਹੀਂ, ਉਹ ਆਪਣਾ ਆਪਣਾ ਇੰਟਰਸਟ ਹੁੰਦਾ।
ਹਾਂ, ਇਹ ਤਾਂ ਹੈ, ਇਹ ਤਾਂ ਹੈ, ਹਾਂ।
ਉਸ ਸਾਈਡ ਤੋਂ ਮਾੜਾ ਜਿਹਾ ਬਣਾ ਲਓ ਜੀ ਇਹਨਾਂ ਦਾ।
ਆ ਗਰਾਜ ਛੱਡ ਕੇ ਆਏ ਪਾਸੋਂ ਬੜੇ ਪਿੰਡ।
ਕੀ ਕਾਰ?
ਉਧਰ ਫਰਨੀਚਰ ਛੱਡ ਕੇ ਆਏ।
ਫਰਨੀਚਰ?
ਉਧਰ ਨੂੰ ਖਲੋ ਜਾਓ।
ਅੱਛਾ, ਅੱਛਾ, ਇੱਥੇ ਹੀ ਲੋਕਲ ਹੀ ਆ?
ਨਹੀਂ, ਸਾਡਾ ਭੁਲੱਥ ਆ ਕੰਮ। ਹਾਂ, ਬਿਜਲੀ ਘਰ ਲਾਗੇ ਕਰਤਾਰਪੁਰ ਰੋਡ ਤੇ।
ਅੱਛਾ, ਅੱਛਾ।
ਹਾਂਜੀ।
ਤੋਂ ਇਹ ਹੈਗੇ ਆ ਫਾਦਰ ਸਾਹਿਬ ਵੀ ਉਹਨਾਂ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਇਆ ਗੁਰਸ਼ਰਨ। ਗੰਗੇ, ਆ ਕਿਹੜੀ ਰੇਂਜ ਰੋਵਰ?
ਇਹ ਰੇਂਜ ਰੋਵਰ ਆ, ਨਿਊ ਮਾਡਲ।
ਲੱਡੂ ਕਹਿੰਦਾ ਮੇਰੇ ਤੋਂ ਪੁੱਛਾ ਕਿਹੜੀ ਆ। ਆ ਕੀ ਪਾਇਆ ਇਹਨੂੰ?
ਇਹ ਹੈਗੇ ਆ, ਇਹ
ਅਲੋਏ ਵੀਲ ਆ।
ਬੈਠ ਜਾ। ਤੇ ਆਪਾਂ ਤੁਹਾਨੂੰ ਇਹਨਾਂ ਦਾ ਇੰਟੀਰੀਅਰ ਚੈੱਕ ਕਰਵਾਉਂਦੇ ਹਾਂ। ਹੁਣ ਦੱਸੋ, ਤੁਸੀਂ ਕੰਮ ਕਦੋਂ ਤੋਂ ਸ਼ੁਰੂ ਕੀਤਾ ਹੈ?
ਅਸੀਂ ਜੀ 2018 ਤੋਂ ਕਰਦੇ ਹਾਂ।
ਰਿਸਪੌਂਸ ਕਿੱਦਾਂ ਹੈ ਇੱਧਰਲੇ ਏਰੀਏ 'ਚ ਤੁਹਾਡਾ?
ਹਾਂਜੀ, ਇੱਥੇ ਅਸੀਂ ਥੋੜਾ ਨਵੇਂ ਕਰਕੇ ਨਾ, ਜਿਵੇਂ ਸਾਨੂੰ ਰਿਸਪੌਂਸ ਤਾਂ ਵਧੀਆ ਹੈ ਤੇ ਉੱਦਾਂ ਸਾਡਾ ਮਤਲਬ ਕੰਟੈਕਟ ਕਾਫੀ ਵਧੀਆ ਹੈਗਾ, ਜਿਵੇਂ ਕੰਮ ਸਾਡਾ ਜਿਵੇਂ 7-8 ਸਾਲ ਤੋਂ ਕਰ ਰਹੇ ਹਾਂ।
ਤੇ ਤੁਹਾਡੇ ਤਿੰਨ ਆਫਿਸ ਆ ਨਾ, ਇਹਨੂੰ ਪਾ ਕੇ, ਇਹਨੂੰ ਮਿਲਾ ਕੇ?
ਵਧੀਆ ਚੱਲ ਰਿਹਾ।
ਹਾਂਜੀ।
ਮੇਨ ਆਫਿਸ ਸਾਡਾ ਭੁਲੱਥ ਹੈ ਜੀ।
ਭੁਲੱਥ।
ਤੇ ਸੈਕਿੰਡ ਤੁਹਾਨੂੰ ਦੱਸਿਆ ਉਹ ਮਿਆਣੀ, ਕਾਫੀ ਵੱਡੀ ਆਬਾਦੀ ਵਾਲਾ ਪਿੰਡ ਹੈ ਜੀ।
ਹਾਂਜੀ।
ਪਿੰਡ ਚ ਹੈ ਲੇਕਿਨ ਉਹ ਸ਼ਹਿਰਾਂ ਵਾਂਗ ਹੀ ਹੈ ਜੀ ਉਹ ਵੀ।
ਅੱਛਾ, ਅੱਛਾ ਜੀ।
ਤੇ ਥਰਡ ਸਾਡਾ ਆਫਿਸ ਇਹ ਵਾਲਾ ਗੜ੍ਹਦੀਵਾਲਾ।
ਠੀਕ ਹੈ, ਠੀਕ ਹੈ।
ਹਾਂਜੀ।
ਜਿਹੜੇ ਵੀ ਇਹ ਵੀਡੀਓਜ਼ ਦੇਖ ਰਹੇ ਆ, ਜੇ ਤੁਸੀਂ ਕਾਰ ਉਹਦੇ ਲਈ ਕਰਨੀ ਆ ਆਪਣੀ, ਕੀ ਕਹਿੰਦੇ ਆ, ਵਿਆਹ ਸ਼ਾਦੀ ਦੇ ਲਈ, ਤੇ ਤੁਸੀਂ ਆ ਵੀਰ ਹੁਣਾਂ ਦਾ ਮੈਂ ਨੰਬਰ ਮੈਂਸ਼ਨ ਕੀਤਾ ਆ। ਪਿੰਡ, ਸੌਰੀ, ਪਿੰਡ ਫੇਰ ਮੈਂ ਭੁੱਲ ਗਈ।
ਗੜ੍ਹਦੀਵਾਲਾ।
ਗੜ੍ਹਦੀਵਾਲਾ ਪਿੰਡ ਆ, ਜ਼ਿਲ੍ਹਾ ਹੁਸ਼ਿਆਰਪੁਰ, ਤੇ ਆ ਇਹਨਾਂ ਦਾ ਆਫਿਸ ਆ, ਤਾਂ ਨੰਬਰ ਮੈਂਸ਼ਨ ਕਰ ਦੂੰਗੀ। ਆ ਇਹਨਾਂ ਦਾ ਬੇਟਾ ਆ, ਤੇ ਤੁਸੀਂ ਕੰਟੈਕਟ ਜ਼ਰੂਰ ਕਰ ਲਿਓ ਇਹਨਾਂ ਦੇ ਨਾਲ। ਇੱਕ ਗੱਲ ਹੋਰ, ਤੇ ਜਿਹੜੇ ਵੀਰਾਂ ਨੇ, ਜਿਹੜੇ 10 ਦਿਨ ਦੇ ਲਈ, 15 ਦਿਨ ਦੇ ਲਈ ਲਗਜ਼ਰੀ ਕਾਰ ਦਾ ਸ਼ੌਂਕ ਪੂਰਾ ਕਰਨਾ ਚਾਹੁੰਦੇ ਆ, ਉਹ ਇਹਨਾਂ ਦੇ ਕੋਲੋਂ ਆਪਣੇ ਰੈਂਟ ਦੇ ਉੱਤੇ ਕਾਰਾਂ ਵੀ ਲੈ ਸਕਦੇ ਆ 10, 15, 20 ਦਿਨ ਦੇ ਲਈ। ਉਹਦੇ ਲਈ ਵੀ ਜ਼ਿਆਦਾ ਇਹਨਾਂ ਨੂੰ ਉਹ ਤਾਂ ਲੋੜ ਨਹੀਂ ਹੈਗੀ, ਆਪਣਾ ਪਾਸਪੋਰਟ ਵਗੈਰਾ ਜਾਂ
ਜੀ ਬਿਲਕੁਲ ਜੀ, ਉਹ ਡਾਕੂਮੈਂਟਸ ਜੋ ਪ੍ਰੋਸੈਸ ਹੈ ਜੀ, ਉਹ ਉਹਦੇ ਹਿਸਾਬ ਨਾਲ।
ਹਾਂਜੀ, ਤੇ ਉਹਨਾਂ ਦੀ ਰੇਂਜ, ਸਟਾਰਟਿੰਗ ਰੇਂਜ ਵੀ ਬਹੁਤ ਘੱਟ ਆ।
ਅਸੀਂ ਪਹੁੰਚ ਗਏ ਹਾਂ ਫਗਵਾੜੇ। ਗੰਗੇ ਨੇ ਜਾਣਾ ਸੀਗਾ ਵਿਆਹ, ਵਿਚਾਰੇ ਨੂੰ ਅਸੀਂ ਲੇਟ ਕਰਾਤਾ। ਮੈਂ ਇਹਨੂੰ ਕਿਹਾ ਵੀ ਆਪਾਂ ਨਾ 1 ਵਜੇ ਤੱਕ ਆ ਜਾਂਗੇ, ਲੇਟ ਹੋ ਗਿਆ ਵਿਚਾਰਾ ਮੇਰੇ ਚੱਕਰ ਦੇ ਵਿੱਚ। ਹੁਣ ਚੱਲਾ ਇਹ ਪੱਗ, ਪੋਚਵੀਂ ਪੱਗ ਬਣਾਉਣ ਚੱਲਾ ਏ।
ਪੱਗ ਪੋ ਚਾਬੀ ਆਪਣੇ ਕੋਲ ਹੀ ਰੱਖ ਲਈ। ਲੱਡੂ, ਆ ਚਲੀਏ।
ਪੱਗ ਬਣਾਉਣ ਚੱਲਾ ਇਹ, ਦੇਖਦੇ ਆ ਕਿੱਦਾਂ ਦਾ ਲੱਗਦਾ। ਜਾ, ਚੱਲ ਜਾ।
ਮੈਂ ਨੀਂਦ ਆਉਂਦੀ ਆ।
ਉਹ ਨੀਂਦ ਆਉਂਦੀ ਆ ਕਹਿੰਦਾ, ਜਾ ਆ।
ਨਹੀਂ, ਨੀਂਦ ਆਉਂਦੀ ਆ।
ਲਓ ਜੀ, ਗੰਗਾ ਪੱਗ ਬਣਾ ਕੇ ਆ ਗਿਆ, ਸੋਹਣਾ ਸੁਨੱਖਾ ਮੁੰਡਾ। ਹੁਣ ਤਾਂ ਇਹਨੂੰ ਰਿਸ਼ਤਾ ਕਰਾਉਣਾ ਬਣਦਾ ਹੀ ਆ।
ਇਹ ਏਦਾਂ ਥੋੜੀ ਆ।
ਜੇ ਕੋਈ ਤਰਖਾਣਾਂ ਦੀ ਕੁੜੀ ਹੈਗੀ ਤਾਂ ਦੱਸੋ ਵੀ ਸੱਚੀ ਮੁੰਡੇ ਦਾ ਵਿਆਹ ਕਰਾਉਣਾ। ਸੱਚੀ ਵਿਚਾਰਾ ਤਰਸਿਆ ਫਿਰਦਾ।
ਭਾਨੀਆਂ ਨਾ ਮਾਰਿਓ ਕੋਈ ਵੀ, ਪਹਿਲਾਂ ਇਹ ਗੱਲ ਕਹਿ ਪਹਿਲਾਂ।
ਭਾਨੀਆਂ ਨਾਲ ਇੱਕ ਮੇਰੇ ਮੁੰਡੇ ਲਈ ਵੀ ਲੱਭ ਲਿਓ, ਹੈਨਾ? ਹੈਨਾ, ਇੱਧਰ ਆਈਂ, ਮੂੰਹ ਕਰੀਂ।
ਮਾਮਾ ਜੀ, ਮੇਰੇ 8 ਤਰੀਕ ਤੱਕ ਛੁੱਟੀਆਂ ਵੱਧ ਗਈਆਂ।
ਉਹ ਛੁੱਟੀਆਂ ਵੱਧ ਗਈਆਂ, ਤੇਰਾ ਵਿਆਹ ਵੀ ਕਰਨਾ ਲੱਡੂ ਆਪਾਂ।
ਹੋਰ ਕੀ।
ਮੈਂ ਨਾ ਲੱਡੂ ਲਈ ਕੁੜੀ ਬਾਹਰਲੀ ਚਾਹੀਦੀ ਕਿ ਪਹਿਲਾਂ ਇੱਥੇ ਦੀ?
ਉਹ ਨਹੀਂ ਨਹੀਂ, ਇੱਥੇ ਲਈ ਚਾਹੀਦੀ ਆ, ਬਾਹਰਲੀ ਕੋਈ ਕੁੜੀ ਲੱਭ ਜੇ ਉਹੀ ਬਹੁਤ ਆ। ਜੇ ਹਿਸਾਬ ਨਾਲ ਕੁੜੀਆਂ ਬਾਹਰ ਗਈਆਂ, ਮੈਨੂੰ ਤਾਂ ਲੱਗਦਾ ਕੁੜੀਆਂ ਹੀ ਲੱਭ ਜਾਣ ਉਹੀ ਬਹੁਤ। ਉਹ ਰੁਕ ਜਾ, ਤੂੰ ਕਮਲਾ ਆ।
ਉਹ ਕੁਛ ਨਹੀਂ, ਦੇਖ ਤੇਰੇ ਸਾਹਮਣੇ।
ਦੇਖੋ ਸਾਹਮਣੇ।
ਸਾਡੇ ਪਿੰਡ ਬਰਫ਼ ਡਿੱਗੀ ਆ, ਦੇਖੋ।
ਬਰਫ਼ ਨਹੀਂ ਡਿੱਗੀ ਹੈਗੀ ਗਾਇਸ, ਜਿਹਾ ਲੱਗਦੇ ਆ।
ਕੀ ਆ?
ਇਹ ਜਿੱਦਾਂ ਸਲਾਬ ਜੇ ਨਹੀਂ ਆ ਕੇ ਨਾ, ਉਹ ਝੱਗ ਜੀ ਬਣੀ ਹੋਈ ਹੈ।
ਮੈਂ ਤੈਨੂੰ ਹੱਥ ਲਾਇਆ ਸੀ।
ਹੈਂ?
ਮੈਂ ਤੈਨੂੰ ਹੱਥ ਲਾਇਆ ਸੀ।
ਹੱਥ ਲਾਇਆ ਸੀ, ਇੱਧਰ ਆ ਬਾਤ।
ਓ ਯਾਰ, ਵੀਡੀਓ ਬੰਦ ਕਰੋ ਇਹ ਵੀ। ਅਸੀਂ ਡਿਸਕਸ ਕਰਦੇ ਹਾਂ, ਤੁਸੀਂ ਬਲੌਗ ਯਾਰ ਚਾਲੂ ਕਰ ਲੈਂਦੇ ਆ। ਆ ਬੰਦ ਕਰੋ ਇਹਨੂੰ।
ਜ਼ਿਆਦਾ ਬੋਲ, ਮੈਂ ਤੇਰੀ ਡਿਸਕਸ ਮੈਂ ਦੇਖਣੀ ਆ। ਕਿਹੜੀ ਤੂੰ ਡਿਸਕਸ ਕਰਨੀ ਹੁੰਦਾ?
ਆਹ ਵਾਲੀ ਗੱਡੀ ਨਹੀਂ ਹੈਗੀ, ਉਹਨਾਂ ਨੇ ਫ੍ਰੀ ਚ ਨਾ ਇੱਕ ਹਨਾ, ਆਹ ਵਾਲੀ ਗੱਡੀ ਫ੍ਰੀ ਨਾਲ ਭੇਜਣੀ ਆ। ਇਹ ਵਿੱਚ ਬਹਿ ਕੇ ਜਾਣਾ ਸਾਰਿਆਂ ਨੇ, ਆਹ ਵਾਲੀ। ਆਹ ਦੇਖ ਲਾ। ਨਾ ਜੀ, ਤੁਸੀਂ ਆਏ ਸੀਗੇ। ਪਤਾ ਲੱਗਾ ਕੁਛ?
ਪਤਾ ਲੱਗਾ।
ਪਤਾ ਲੱਗਾ? ਇਹ ਆ ਗਿਆ। ਇਹ ਦਿਖਾਉਂਦਾ। ਤੇ ਆਹ ਦੇਖ, ਮੈਂ ਜੀ ਵੈਗਨ ਤੇ ਬੈਠਾ ਸੀ।
ਚੱਲ ਜਾ ਕੱਪੜੇ ਲਾਹ।
ਪਰੇ ਤਾਂ ਹੋ।
ਤੈਅ ਲਾ ਕੇ ਰੱਖੀਂ, ਜਿੱਥੋਂ ਚੱਕੇ ਉੱਥੋਂ ਹੀ ਰੱਖੀਂ।
ਆਰੇ ਔਕਾਤ ਸੇ ਬਾਹਰ।
ਔਕਾਤ ਸੇ ਬਾਹਰ।
ਆਰੇ, ਆਰੇ, ਆਰੇ। ਮਰਸੀਡੀਜ਼ ਜੀ ਵੈਗਨ। ਆ ਦੇਖ, ਦੇਖ। ਦੇਖਦੀ ਨਹੀਂ? ਆਹੋ। Mercedes, MERCADES।
ਉਹਨੂੰ ਕਿਹੜਾ ਆਉਂਦੇ ਆ ਉਹਨੂੰ?
ਆਹ ਗੱਡੀ ਸੀ। ਇਹਨੂੰ ਦਿਖਾ ਦਈਏ। ਆਹ ਦੇਖ, ਦੇਖ। ਆਹ ਵਾਲੀ ਆ।
ਪਤਾ ਨਹੀਂ ਕਿੰਨੇ ਹੀ ਪੈਰ ਰੱਖ ਰੱਖ ਰੱਖੇ ਇਸ।
ਇੱਕ ਜੀ ਵੈਗਨ ਤੇ ਨੇ ਜਿੱਥੇ ਤੂੰ ਜਾਣਾ ਹੈ ਤੇ ਰੇਂਜ ਰੋਵਰ ਜਿਹਦੇ ਵਿੱਚ ਤੇਰੇ ਘਰ ਵਾਲੇ ਨੇ ਆਉਣਾ ਹੈ। ਇਹ ਨਾ ਇੱਕ ਜਿਹੜੀ ਛੋਟੀ ਗੱਡੀ ਵਿੱਚ।
ਬਸ ਫੁਕਰੀ ਘੱਟ ਮਾਰੋ।
ਆ ਦੇਖ ਲੈ। ਆ ਇਹ ਦੇਖੀ, ਉਹ ਨੱਸਦੀ ਨੇ।
ਕੀ ਆ? ਕੀ ਆ? ਕੀ ਆ? ਤੇ ਸੜਕ ਨਹੀਂ ਦੇਖੀ?
ਆ ਦੇਖੀ।
ਕੀ ਚਿੱਟੀ ਗੱਡੀ ਮੈਂ ਰੋਜ਼ ਹੀ ਦੇਖਦੀ ਆ।
ਜੀ ਵੈਗਨ ਆ। ਜੀ
ਵੈਗਨ। ਕੀ ਆ? ਕਾਹਤੇ ਚੱਲਦੀ ਆ?
ਆ ਦੇਖ।
ਕਾਹਤੇ ਚੱਲਦੀ ਆ?
ਆ ਗੱਡੀ ਤੇ ਜਾਣਾ ਤੂੰ, ਦੇਖ ਲਾ।
ਨਹੀਂ, ਇਹ ਤਾਂ ਬਲੈਰੋ ਆ।
ਭਰਾਵਾ ਯਾਰ, ਕੋਈ ਡਿੱਪਰ ਚਲਾ ਬਲੈਰੋ ਵਾਲਾ। ਉੱਚੀ ਚੱਲਦੀ ਵੀ।
ਬੋਲ ਹੁਣ, ਦੇਖ ਲਾ, ਤੇਰੀ ਮਾਂ ਨੂੰ ਗਾਲਾਂ ਕੱਢਦੀ ਆ ਉਹ, ਤੇਰੀ ਮਾਂ ਨੂੰ।
ਚਪੇੜਾਂ ਮਾਰਨੀਆਂ ਚਪੇੜਾਂ ਮਾਰਨੀਆਂ ਇਹਦੇ।
ਹੈਂ? ਸ਼ਰਮ ਤਾਂ ਨਹੀਂ ਆਉਂਦੀ? ਤੂੰ ਇੰਨੀ ਗੱਲ ਕਹਾ ਕਿੱਦਾਂ ਲੈਂਦਾ ਮੇਰੇ ਬਾਰੇ?
ਮੰਮੀ, ਮੈਂ ਤੁਸੀਂ ਮੈਨੂੰ ਕਹਿੰਦੇ ਲੜਦੇ ਆ ਦੁਨੀਆ ਦੇ, ਕਈ ਥਾਂ ਤੇ ਮੈਨੂੰ ਕੁੱਟਦੇ ਰਹਿੰਦੇ ਉਹਨੂੰ ਕੁੱਟਦੇ ਆ।
ਲੜਦੇ ਆ। ਆਪ ਤੂੰ ਗੱਲ ਕਹਾ ਕਿੱਦਾਂ ਲਈ?
ਮਾਰੂ ਤੈਨੂੰ ਮੈਂ। ਆਹ ਕੋਈ ਗੱਲ ਨਹੀਂ ਆ ਦੇਖਿਆ, ਏਦਾਂ ਏਦਾਂ ਤਾਂ
ਬਹਿਲਾ ਆ ਜਾ। ਬਾਰੀ ਜਾਂਦੇ ਤੇਰੇ ਹੈ, ਬਾਰੀ ਜਾਂਦੇ ਤੇਰੇ। ਬਿੰਦ ਫੜੀ ਜਰਾ ਕਹਿੰਦਾ।
ਰੋਈ।
ਜਦ ਬਿੰਦੇ ਦਾ ਵਿਆਹ ਹੋ ਗਿਆ ਤਾਂ ਫਿਰ ਕਿੱਦਾਂ ਜਾ ਕੇ ਉਹਨੂੰ ਮੱਥਾ ਟੇਕਿਆ ਕਰਨਾ?
ਸਤਿ ਸ਼੍ਰੀ ਅਕਾਲ ਏਦਾਂ।
ਇੱਦਾਂ ਜਾ ਕੇ ਟੇਕਿਆ ਕਰਨਾ ਉੱਥੇ ਸਹੁਰੀ ਜਾ ਕੇ ਇਹਦੇ ਨਾਲ ਤਾਂ ਕਹਿੰਦਾ ਮੈਂ ਗੋਡਿਆਂ ਨੂੰ ਹੱਥ ਲਾਇਆ ਕਰਨਾ।
ਏਦਾਂ ਏਦਾਂ ਬਸ।
ਬਸ ਮੇਰੇ
ਸਾਡੀ ਜਿੱਦਾਂ ਇਹਦੇ ਨਾਲ ਦੀ।
ਇੱਥੇ ਕਾਹਤੇ ਖੜਾ ਆ? ਦੇਖ ਲਓ, ਲਾਲਚ ਨੂੰ ਜੋ ਮਰਜ਼ੀ ਕਰਾ ਲਓ ਇਹਦੇ ਤੋਂ। ਕੀ ਲੈਣਾ?
ਚਾਕਲੇਟ
ਚਾਕਲੇਟ। ਨਾਨੀ ਕੋਲ ਚਾਕਲੇਟ ਇੱਕ ਮੈਂ ਦਿੱਤੀ ਹੋਈ, ਫੜਾ।
ਦੇ ਦੋ। ਉਹ ਨਹੀਂ ਲੈਣੀ ਮੈਂ, ਡਾਰਕ ਚਾਕਲੇਟ ਲੈਣੀ ਆ।
ਮੂੰਹ ਦੇ ਫਰਿੱਜ ਦੇ ਵਿੱਚ ਪਈ ਆ, ਚੱਕ ਕੇ ਮੇਰੇ ਕੋਲ ਲਿਆਈ ਸਾਰੀ, ਮੈਂ ਦਊਂਗੀ ਤੈਨੂੰ ਹਿੱਸੇ ਕਰਕੇ।
ਇੱਕ ਇੱਕ ਪੀਸ ਦੇ ਦੋ।
ਇੱਧਰ ਆ, ਇੱਧਰ ਆ। ਮੈਂ ਦੇਣੀ ਨਹੀਂ, ਮੈਂ ਖਾ ਜਾਣੀ ਸਾਰੀ। ਮੈਂ ਦੇਣੀ ਨਹੀਂ ਚਾਕਲੇਟ ਇਹਨੂੰ।
ਮੰਮੀ, ਇਹ ਕੀ ਆ?
ਇੱਕ ਪੀਸ ਹੀ ਦੇਣਾ ਆ।
ਇਹ ਦੋ।
ਇਹ ਤੇਰੀ ਮਾਂ ਦਾ ਸਿਰ। ਇੱਕ ਪੀਸ ਹੀ ਦੇਣਾ ਆ। ਇਹ ਬੱਚਿਆਂ ਵਾਲੀ ਨਹੀਂ ਹੈਗੀ, ਇਹ ਬੱਚੇ ਨਹੀਂ ਖਾ ਸਕਦੇ, ਇਹ ਵੱਡੇ ਹੀ ਖਾ ਸਕਦੇ ਆ।
ਫੇਰ ਮੈਂ ਹੁਣ ਬੱਚਾ 13 ਸਾਲਾਂ ਦਾ ਹੋ ਗਿਆ।
ਬੱਚਾ ਹੀ ਆ ਤੂੰ, 12 ਸਾਲਾਂ ਦਾ, 13 ਦਾ ਕਿੱਥੇ ਆ?
13ਵਾਂ ਲੱਗਾ, ਦੋ ਪੀਸ, ਦੋ ਪੀਸ।
ਲੱਗਾ ਹੀ ਆ ਅਜੇ। ਤੇ ਕੱਲ ਨੂੰ ਖਾਵਾਂਗੇ।
Thanks.
ਦਰਵਾਜ਼ਾ ਲਾਇਆ, ਦਰਵਾਜ਼ਾ ਓਏ। ਚਲੋ ਗਾਇਜ਼, ਫਿਰ ਆਪਾਂ ਕੋਈ ਨੈਟਫਲਿਕਸ ਤੇ ਕੋਈ ਦੇਖ ਲਈਏ। ਭੂਲ ਭੁਲਈਆ 3 ਆ ਗਈ ਓਏ, ਦੇਖੀਏ। ਤੇ ਉਦੋਂ ਤੱਕ ਗੁੱਡ ਨਾਈਟ ਸਾਰਿਆਂ ਨੂੰ, ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਮੁਬਾਰਕਾਂ।